ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅਚਾਰ ਪਾਉਣਾ ਸ਼ੁਰੂ ਕਰਨ ਲੱਗੇ ਹਾਂ ਅੱਜ। ਮੈਂਸ ਵੇਚੀ ਅੱਜ ਇੱਕ ਹੋਰ ਭਾਈ। ਗ੍ਰੇਡਰ ਚ ਆ ਜਾਂਦੀ ਆ। ਆ ਰਹੇ ਹਾਂ ਬੰਦੇ ਚੜਾਉਣ। ਅਗਲਾ ਕਹੂਗਾ ਵਪਾਰ ਦਾ ਕੰਮ ਤਾਂ ਹੈ ਨਹੀਂ, ਮੈਂ ਫੇਰ ਦੱਸਦਾ, ਪਰ ਇਹਨੇ ਖੋਪਰੀ ਜਿਹੀ ਧਰਾ ਲਈ ਸੀ ਸਿੰਗ ਦੀ ਤੇ ਆਹ ਕੱਟਾ ਨਾਲ ਇਹਦੇ। ਹੈਗੀ ਆ ਇਹ ਫਰਵਰੀ ਦੇ ਐਂਡ 'ਚ ਸੂਈ ਸੀ, ਮਾਰਚ, ਅਪ੍ਰੈਲ, ਮਈ, 3 ਮਹੀਨੇ, 3.5 ਮਹੀਨੇ ਹੋ ਗਏ। ਤੇ ਦੁੱਧ ਸੋਹਣਾ ਦੇ ਰਹੀ ਆ। ਦੁੱਧ ਹੈਗਾ ਇਹਦੇ ਥੱਲੇ ਬਾਈ 14 ਕਿਲੋ, 13-14 ਕਿਲੋ। ਤੇ ਸੀਲ ਬਹੁਤ ਹੈ, ਧਾਰ ਬਹੁਤ ਪੋਲੀ ਹੈ। ਇਹ ਜਾ ਰਹੀ ਹੈ ਸਾਨੀਪਤ। ਤੇ ਲਿਆਂਦੀ ਵੀ ਸੀਗੀ, ਉਹਦੀ ਵੀਡੀਓ ਨਹੀਂ ਬਣਾਈ। ਦੋ ਮੱਝਾਂ ਪਹਿਲਾਂ ਲਿਆਇਆ ਤਾ, ਉਹ ਤੋਂ ਬਿਨਾਂ ਦੋ ਮੱਝਾਂ ਹੋਰ ਆ ਗਈਆਂ। ਤੇ ਹੁਣ ਇੱਕ ਅੱਧੀ ਹੋਰ ਲੈ ਕੇ ਆਏਂਗੇ ਫਿਰ, ਇੰਨੇ ਨੂੰ ਸੂਆ ਤਿਆਰ ਹੈ। ਤੇ ਕੱਟਾ ਚੜ੍ਹਾ ਲਾ ਪਹਿਲਾਂ ਓਏ। ਵਾਧਾ ਕਰੇ ਅਗਲੇ ਨੂੰ। ਠੀਕ ਹੈ, ਚਲੋ ਠੀਕ ਹੈ ਜੀ। ਹੁਣ ਆਹ ਦੇਖੋ ਤਿਆਰੀ ਹੋ ਰਹੀ ਹੈ, ਅਚਾਰ ਪਾਉਣ ਦੀ ਤਿਆਰੀ ਕਰਦੇ ਆ। ਭਈਏ ਲੱਗੇ ਵੇ ਆ ਉੱਥੇ, ਅੱਜ ਚੱਲੂਗਾ ਕੰਮ, ਸ਼ੁਰੂ ਹੋਊਗਾ ਤੇ ਫਿਰ ਤੁਹਾਨੂੰ ਦਵਾਂਗੇ ਅਗਲੀ ਅਪਡੇਟ। ਠੀਕ ਹੈ ਜੀ, ਓਕੇ।